ਬਾਰ-ਬਾਰ ਟੋਇਲਟ ਸੀਟ ਸਾਫ਼ ਕਰਨ ਤੋਂ ਛੁਟਕਾਰਾ ਮਿਲ ਗਿਆ ਨਾ। ਅਤੇ ਇਸ ਤਰ੍ਹਾਂ ਰੋਟੀ ਬਣਾ ਕੇ ਦੇਖਿਓ, ਫੁੱਲਵੀਂ ਰੋਟੀ ਆਊਗੀ। ਅਤੇ ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਵੀਡੀਓ ਸ਼ੁਰੂਆਤ ਕਰਦੇ ਹਾਂ ਟਿਪ ਨੰਬਰ ਵਨ। ਅਤੇ ਆਪਣੇ ਆਪਾਂ ਇੱਦਾਂ ਦੀ ਛੰਨੀ ਸਾਰਿਆਂ ਦੇ ਘਰ ਹੁੰਦੀ ਆ ਨਾ, ਆਪਾਂ ਇਹਨੂੰ ਕਿੱਦਾਂ ਯੂਜ਼ ਦੇ ਵਿੱਚ ਲਿਆ ਸਕਦੇ ਆ। ਆਪਣੇ ਘਰ ਚਮਚੇ ਵਗੈਰਾ ਹੁੰਦੇ ਆ, ਕੜਛੀਆਂ ਹੁੰਦੀਆਂ ਅਤੇ ਆਪਣੇ ਚਾਹ ਪਾਉਣੀ ਹੁੰਦੀ ਹੈ, ਹੈ ਨਾ, ਆਪਾਂ ਇਹਨੂੰ ਇਹਦੇ ਵਿੱਚ ਛਾਨਣੀ ਦੇ ਵਿੱਚ ਇਸ ਤਰ੍ਹਾਂ ਪਾ ਸਕਦੇ ਹੋ। ਅਤੇ ਇਹਨੂੰ ਫਿਰ ਕਿਤੇ ਕਿੱਲ ਜੇ ਵਗੈਰਾ ਤੁਹਾਡੇ ਕਿਤੇ ਲੱਗੀ ਹੋਈ ਹੈ ਨਾ ਕੰਧ ਦੇ ਉੱਤੇ ਹੁੱਕ ਵਗੈਰਾ, ਅਤੇ ਉੱਥੇ ਬਸ ਇਹਨੂੰ ਟੰਗ ਦਿਓ ਅਤੇ ਬੜੀ ਆਸਾਨੀ ਨਾਲ ਤੁਸੀਂ ਇਹਦੇ ਵਿੱਚ ਚਮਚਾ ਵਗੈਰਾ ਵੀ ਕੱਢ ਸਕਦੇ ਹੋ। ਮੈਂ ਤੁਹਾਨੂੰ ਇੱਥੇ ਟੰਗ ਕੇ ਵੀ ਦੱਸਣ ਲੱਗੀ ਹਾਂ, ਬਹੁਤ ਕਮਾਲ ਦੀ ਟ੍ਰਿਕ ਹੈ। I hope ਤੁਹਾਨੂੰ ਵਧੀਆ ਲੱਗੀ ਹੋਊਗੀ ਇਹ ਵਾਲੀ ਟ੍ਰਿਕ। ਅਤੇ ਚਲਿਏ ਹੁਣ ਟ੍ਰਿਕ ਨੰਬਰ ਟੂ 'ਤੇ ਚੱਲਦੀ ਆ। ਸਾਰਿਆਂ ਦੇ ਘਰ ਇੱਦਾਂ ਦੇ ਗੈਸ ਚੁੱਲ੍ਹੇ ਤਾਂ ਹੈਗੇ ਆ, ਹੈ ਨਾ, ਜਿਹੜੇ ਇਹਨਾਂ ਦੇ ਬਰਨਰ ਥੱਲੇ ਆ ਹੁੰਦੀ ਹੈ ਨਾ ਚੀਜ਼ ਗੋਲ ਜਿਹੀ, ਤੁਸੀਂ ਦੇਖੀ ਹੋਣੀ ਹੈ। ਅਤੇ ਇਹ ਕਾਹਦੇ ਵਾਸਤੇ ਆਪਾਂ ਯੂਜ਼ ਕਰ ਸਕਦੇ? ਚਲੋ ਇਹ ਵੀ ਟ੍ਰਿਕ ਤੁਹਾਨੂੰ ਦੱਸਦੀ ਹਾਂ। ਅਤੇ ਇਹ ਆਪਾਂ ਇਸ ਤਰ੍ਹਾਂ ਪਾਣੀ ਵਗੈਰਾ, ਗੜਬੀ ਹੋ ਗਈ, ਵੱਡੀ ਗੜਬੀ, ਛੋਟੀ ਗੜਬੀ, ਆਪਾਂ ਜਦੋਂ ਗਰਮ ਕਰਨੀ ਹੁੰਦੀ ਹੁੰਦੀ ਕੌਲੀ ਹੋ ਗਈ, ਹੈ ਨਾ, ਪਲੇਟਾਂ ਛੋਟੀਆਂ ਹੋ ਗਈਆਂ, ਅਤੇ ਬਸ ਆਪਾਂ ਇਹਨੂੰ ਸਿੱਧੇ ਇੱਦਾਂ ਕਰਕੇ ਗਰਮ ਕਰ ਸਕਦੇ ਹਾਂ ਅਤੇ ਬਹੁਤ ਆਸਾਨੀ ਨਾਲ ਗਰਮ ਹੋ ਜਾਂਦੇ ਆ, ਆਪਣੇ ਹੱਥ ਵਗੈਰਾ ਨਹੀਂ ਜਲਦੇ ਹੈਗੇ, ਗੈਸ ਵੀ ਐਨ ਪੂਰੀ ਪ੍ਰੋਪਰ ਇਹ ਲੈਂਦੇ ਆ। ਦੇਖੋ ਤੁਸੀਂ ਦੇਖ ਸਕਦੇ ਹੋ। ਅਤੇ ਬਹੁਤ ਵਧੀਆ ਟ੍ਰਿਕ ਹੈ ਇਹ ਵਾਲੀ ਵੀ। ਅਤੇ ਕਿਹਨੂੰ ਕਿਹਨੂੰ ਇਹ ਟ੍ਰਿਕ ਪਤਾ ਨਹੀਂ ਸੀਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਹੁਣ ਮੈਂ ਤੁਹਾਨੂੰ ਛੋਟੀ ਕੌਲੀ ਵੀ ਦੱਸ ਦਿੰਦੀ ਹਾਂ। ਇਹਨਾਂ ਦੇ ਢੱਕਣ ਇਸ ਕਰਕੇ ਹੀ ਦਿੱਤੇ ਜਾਂਦੇ ਆ ਕਿ ਆਪਾਂ ਇੱਦਾਂ ਵੀ ਚੀਜ਼ਾਂ ਵਗੈਰਾ ਗਰਮ ਕਰ ਸਕਦੇ ਆ, ਦੇਖੋ। ਅਤੇ ਚਲਿਏ ਹੁਣ ਟ੍ਰਿਕ ਨੰਬਰ ਤਿੰਨ ਵੱਲ ਚੱਲਦੇ ਹਾਂ। ਆਪਣੇ ਘਰ ਇੱਦਾਂ ਦੇ ਫਰਨੀਚਰ ਤਾਂ ਹਰੇਕ ਦੇ ਘਰ ਮਿਲ ਹੀ ਜਾਊ, ਜਿਹੜੇ ਇੱਦਾਂ ਫਟਿਆ ਵਗੈਰਾ ਸਾਈਡ 'ਤੇ ਹੁੰਦਾ ਹੈ ਨਾ। ਅਤੇ ਆਪਾਂ ਅੱਜ ਇਹਨੂੰ ਕਿੱਦਾਂ ਕਵਰ ਕਰ ਸਕਦੇ ਹਾਂ ਬਿਨਾਂ ਮਿਹਨਤ ਕੀਤੀ ਹੈ, ਚਲੋ ਤੁਹਾਨੂੰ ਦੱਸਦੀ ਹਾਂ। ਅਤੇ ਇੱਧਰ ਸਟੈਚੇਬਲ ਪਜਾਮਾ ਇੱਕ ਪਿਆ ਸੀਗਾ, ਉਹ ਮੈਂ ਲੈ ਲਿਆ, ਇਹ ਯੂਸ ਦੇ ਵਿੱਚ ਨਹੀਂ ਸੀਗਾ। ਅਤੇ ਪਜਾਮਾ ਥੋੜ੍ਹਾ ਜਿਹਾ ਮੈਂ ਇਹਨਾਂ ਮਿਣ ਲਿਆ। ਤੁਸੀਂ ਹਾਫ ਕਰਨਾ ਚਾਹੁੰਦੇ ਹੋ, ਮਤਲਬ ਕਵਰ ਇਹਦਾ ਬਣਾਉਣਾ ਚਾਹੁੰਦੇ ਹੋ ਜਾਂ ਫੁੱਲ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਅਤੇ ਬਸ ਇਹਨੂੰ ਮੈਂ ਕੈਂਚੀ ਨਾਲ ਇੱਥੋਂ ਕੱਟ ਲੈਣਾ, ਦੋਨੇ ਮੈਂ ਕੱਟ ਲੈਣੇ ਕੈਂਚੀ ਦੇ ਨਾਲ। ਅਤੇ ਇਹਨੇ ਜਿਹੜੀ ਇਹਦੀ ਸੀਨ ਹੈ ਨਾ, ਉਹ ਗੱਭੇ ਦੀ ਸਾਈਡ 'ਤੇ ਆਉਣੀ ਚਾਹੀਦੀ ਹੈ। ਅਤੇ ਅੰਦਰਲੇ ਬੰਨੇ ਤੁਸੀਂ ਦੇਖ ਸਕਦੇ ਹੋ, ਇੱਦਾਂ ਸਿਰਹਾਣੇ ਵਾਂਗੂ, ਕਵਰ ਵਾਂਗੂ ਆਪਾਂ ਇਹਨੂੰ ਚੜ੍ਹਾ ਦੇਣਾ ਉਹਦੇ ਉੱਤੇ। ਅਤੇ ਇਹ ਵਾਲੀ ਜਿਹੜੀ ਚੀਜ਼ ਹੈਗੀ ਪੈਰਾਂ ਦਾ ਨਿਸ਼ਾਨ ਵਾਲੀ ਸਾਈਡ ਦੀ, ਉਹ ਆਪਾਂ ਉੱਧਰ ਦੂਜੇ ਬੰਨੇ ਕਰ ਦੇਣੀ ਹੈ। ਅਤੇ ਆਹ ਦੇਖੋ, ਆਪਣੀ ਐਨ ਬਿਲਕੁਲ ਢੋਅ ਬਣ ਕੇ ਤਿਆਰ ਹੋ ਗਈ ਹੈ ਨਵੀਂ। ਅਤੇ ਦੋਨੇ ਬੰਨੇ ਮੈਂ ਤੁਹਾਨੂੰ ਦੱਸ ਦਿੰਦੀ ਹੈ, ਕੋਈ ਦੇਖ ਕੇ ਜੱਜ ਨਹੀਂ ਕਰ ਸਕਦਾ ਕਿ ਇਹ ਓਪਰਾ ਕੱਪੜਾ ਲਾਇਆ ਹੋਇਆ ਹੈ। ਅਤੇ ਚਲਿਏ ਹੁਣ ਟਿਕ ਨੰਬਰ 'ਤੇ ਟ੍ਰਿਕ ਨੰਬਰ ਤਿੰਨ ਵੱਲ ਚੱਲਦੇ ਹਾਂ। ਇੱਦਾਂ ਦੇ ਕੰਟੇਨਰ ਡੱਬੇ ਹਰੇਕ ਦੇ ਘਰ ਹੁੰਦੇ ਆ। ਆਪਾਂ ਮਾਰਕੀਟ ਤੋਂ ਕੁਝ ਖਾਣ ਨੂੰ ਲੈ ਕੇ, ਆਈਸਕ੍ਰੀਮ ਜਾਂ ਟਿੱਕੀ ਵਗੈਰਾ ਲੈ ਕੇ ਆਉਂਦੇ ਤਾਂ ਇੱਦਾਂ ਦੇ ਕੰਟੇਨਰ ਮਿਲ ਹੀ ਜਾਂਦੇ ਹਨ। ਅਤੇ ਇਹਦਾ ਆਪਾਂ ਯੂਜ਼ ਕਰਾਂਗੇ। ਹੁਣ ਇੱਥੇ ਕਰਦ ਮੈਂ ਕਰ ਲਈ ਹੈ ਗਰਮ, ਢੱਕਣ ਇਹਨੂੰ ਲੱਗਿਆ ਹੋਈ ਹੈ। ਬਸ ਇੱਥੇ ਮੈਂ ਗਰਮ ਕਰ ਦੇਣਾ ਨਾ, ਇਹਦੇ ਦੇ ਵਿੱਚ ਸੁਰਾਖ ਕਰ ਲੈਣਾ ਹੈ। ਅਤੇ ਮਤਲਬ ਉਨਾ ਕੁ ਸੁਰਾਖ ਕਰਨਾ ਜਿਵੇਂ ਤੁਸੀਂ ਕਿਸੇ ਵੀ ਚੀਜ਼ ਨੂੰ ਜਿਹੜਾ ਯੂਸ ਕਰਨੀ ਹੈ ਨਾ, ਇਹਦੇ ਵਿੱਚ ਤੁਸੀਂ ਰੱਖ ਸਕਦੇ ਹੋ। ਅਤੇ ਆਹ ਲਓ ਜੀ, ਇਹਨੂੰ ਮੈਂ ਸੁਰਾਖ ਕਰ ਲਿਆ ਹੈ। ਸੁਰਾਖ ਕਰਨ ਤੋਂ ਬਾਅਦ ਅਤੇ ਇਹਦਾ ਢੱਕਣ ਵਗੈਰਾ ਖੋਲ੍ਹ ਕੇ ਅਤੇ ਇਹਦੇ ਵਿੱਚ ਕੰਟੀ ਜਿੰਨੇ ਵੀ ਮੇਰੇ ਕੋਲ ਸ਼ੈਂਪੂ ਦੇ ਪਾਊਚ ਵਗੈਰਾ ਪਏ ਆ ਨਾ, ਉਹ ਇਹਦੇ ਵਿੱਚ ਮੈਂ ਪਾ ਦਿੱਤੇ ਆ। ਅਤੇ ਇੱਕ ਸ਼ੈਂਪੂ ਦਾ ਪਾਊਚ ਮੈਂ ਕੱਢਿਆ ਹੈ ਬਾਹਰ ਨੂੰ। ਅਤੇ ਤੁਸੀਂ ਦੇਖ ਸਕਦੇ ਇੱਦਾਂ ਢੱਕਣ ਵਗੈਰਾ ਲਗਾ ਕੇ ਜਾਂ ਤੁਸੀਂ ਸ਼ੈਂਪੂ ਦੇ ਪਾਊਚ ਪਾ ਸਕਦੇ ਹੋ, ਜਾਂ ਸੌਸ ਦੇ ਪਾਊਚ ਹੁੰਦੇ ਆ, ਜਾਂ ਆਪਣੇ ਹੈਂਕੀ ਵਗੈਰਾ ਹੋ ਗਏ, ਟਿਸ਼ੂ ਪੇਪਰ ਹੋ ਗਿਆ, ਉਹ ਤੁਸੀਂ ਹੈ ਨਾ ਲੈ ਪਾ ਸਕਦੇ ਹੋ। ਅਤੇ ਇਹ ਲਈ ਹੈ ਡਬਲ, ਜਿਹਨੂੰ ਆਪਾਂ ਕਹਿੰਦੇ ਆ ਟੇਪ। ਟੇਪ ਲੈ ਕੇ ਅਤੇ ਇਹ ਮੈਂ ਬਾਥਰੂਮ ਦੇ ਵਿੱਚ ਐਡਜਸਟ ਕਰ ਦੇਵਾਂਗੀ। ਅਤੇ ਲਓ ਜੀ, ਬਹੁਤ ਵਧੀਆ ਟਾਇਲ ਦੇ ਉੱਤੇ ਤਾਂ ਬਹੁਤ ਛੇਤੀ ਐਡਜਸਟ ਹੋ ਜਾਂਦੀ ਹੈ ਇਹ ਵਾਲੀ ਡਬਲ ਟੇਪ। ਅਤੇ ਲਓ ਜੀ, ਜਿੰਨੇ ਤੁਹਾਨੂੰ ਸ਼ੈਂਪੂ ਦੀ ਲੋੜ ਹੈ, ਤੁਸੀਂ ਇਹਦੇ ਵਿੱਚ ਸ਼ੈਂਪੂ ਆਰਾਮ ਨਾਲ ਕੱਢੋ, ਇੱਕ ਪਾਊਚ ਕੱਢੋ, ਦੋ ਤਿੰਨ ਪਾਊਚ ਉੱਦਾਂ ਵੀ ਦੇ ਤੁਸੀਂ ਦੇ ਸਕਦੇ ਆ। ਦੇਖੋ, ਇੱਕ ਕੱਢੂਗੇ, ਇਹਨੂੰ ਕੱਟੋ, ਦੂਜਾ ਵੀ ਆ ਜਾਊਗਾ, ਤੀਜਾ ਵੀ ਆ ਜਾਊਗਾ, ਹੈ ਨਾ। ਅਤੇ ਹੈ ਨਾ ਵੀ ਕਮਾਲ ਦੀ ਟ੍ਰਿਕ, ਅਤੇ ਜ਼ਰੂਰ ਲਾਈਕ ਕਰਿਓ। ਅਤੇ ਅਗਲੀ ਟ੍ਰਿਕ ਵੱਲ ਚੱਲਦੀ ਹਾਂ। ਇੱਦਾਂ ਦੇ ਲਿਫਾਫੇ ਹਰੇਕ ਦੇ ਘਰ ਆ ਮਿਲ ਜਾਂਦੇ ਆ, ਜਿੱਦਾਂ ਸਬਜ਼ੀ ਮੰਡੀ ਤੋਂ ਆਪਾਂ ਗੰਢੇ ਵਗੈਰਾ ਲੈ ਕੇ ਆਉਂਦੇ ਆ, ਹੈ ਨਾ। ਅਤੇ ਬਸ ਆਪਾਂ ਇਹਨੂੰ ਡੰਡੇ ਦੇ ਨਾਲ ਬੰਨ੍ਹ ਲਿਆ ਹੈ, ਨਾਲ ਹੀ ਗੁੱਤ ਬਟਨ ਪਾ ਲਿਆ, ਜਾਂ ਤੁਸੀਂ ਧਾਗੇ ਨਾਲ ਵੀ ਬੰਨ੍ਹ ਸਕਦੇ ਹੋ। ਬੰਨ੍ਹ ਕੇ ਅਤੇ ਇਹਦੇ ਨਾਲ ਬਾਥਰੂਮ ਦੀਆਂ ਟਾਈਲਾਂ, ਬਾਥਰੂਮ ਵਗੈਰਾ, ਟੋਇਲਟ ਸੀਟ ਵਗੈਰਾ ਬਹੁਤ ਵਧੀਆ ਢੰਗ ਨਾਲ ਸਾਫ਼ ਹੁੰਦੀ ਹੈ। ਹਾਰਪਿਕ ਇਹਦੇ ਉੱਤੇ ਮੈਂ ਥੋੜ੍ਹਾ ਜਿਹਾ ਛਿੜਕਾ ਲਿਆ ਹੈ। ਇੱਦਾਂ ਸਾਫ਼ ਕਰੋਗੇ ਤਾਂ ਹਾਰਪਿਕ ਦੇ ਦਾਗ ਵਗੈਰਾ ਕੁਛ ਨਹੀਂ ਪੈਂਦੇ ਹੈਗੇ ਨਾ ਬਾਹਰ, ਮਤਲਬ ਛੇਤੀ ਸਾਫ਼ ਹੋ ਜਾਂਦੀ ਟੋਇਲਟ ਸੀਟ ਆ, ਟਾਈਲਾਂ ਵਗੈਰਾ ਬਹੁਤ ਵਧੀਆ ਢੰਗ ਨਾਲ ਸਾਫ਼ ਹੁੰਦੀਆਂ ਹੈ। ਅਤੇ ਬਹੁਤ ਆਸਾਨ ਟ੍ਰਿਕ ਹੈ, ਜ਼ਰੂਰ ਘਰ ਦੇ ਵਿੱਚ ਇਸਤੇਮਾਲ ਕਰਿਓ। ਇਸਤੇਮਾਲ ਕਰਕੇ ਜ਼ਰੂਰ ਦੱਸਿਓ ਵੀ ਇਹ ਟ੍ਰਿਕ ਕਿੱਦਾਂ ਦੀ ਲੱਗੀ ਹੈ। ਅਤੇ ਬਾਅਦ ਵਿੱਚ ਇਹਨੂੰ ਵਾਸ਼ ਕਰਕੇ ਅਤੇ ਤੁਸੀਂ ਇਹਨੂੰ ਜਿਹੜੀ ਹੈਗੀ ਆ ਬੋਰੀ, ਤੁਸੀਂ ਸੁੱਕਣਾ ਪਾ ਸਕਦੇ ਹੋ। ਅਤੇ ਆਹ ਦੇਖੋ ਜੀ, ਟੋਇਲਟ ਸੀਟ ਬਿਲਕੁਲ ਸਾਫ਼ ਹੋ ਗਈ ਬਿਨਾਂ ਮਿਹਨਤ ਕੀਤੇ ਹੀ। ਅਤੇ ਚਲਿਏ ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਇੱਦਾਂ ਦੇ ਖਾਲੀ ਕੰਟੇਨਰ ਹਰੇਕ ਦੇ ਘਰ ਹੁੰਦੇ ਆ, ਹੈ ਨਾ। ਅਤੇ ਆਪਾਂ ਇਹਨੂੰ ਕਿੱਦਾਂ ਯੂਜ਼ ਦੇ ਵਿੱਚ ਲਿਆ ਸਕਦੇ ਹਾਂ, ਚਲਿਏ ਦੇਖਦੇ ਹਾਂ। ਅਤੇ ਆਪਣੇ ਘਰ ਵਿੱਚ ਫਾਲਤੂ ਭਾਂਡੇ ਪਏ ਹੁੰਦੇ, ਗਲਾਸ ਵਗੈਰਾ, ਕਦੀ ਇੱਧਰ ਕਦੀ ਉੱਧਰ ਰੱਖਣ ਨਾਲ ਅਤੇ ਸੌਖਾ ਤਰੀਕਾ ਹੈ ਕਿ ਆਪਾਂ ਇਹਨੂੰ ਇਹਦਾ ਡੱਬੇ ਦੇ ਕੰਟੇਨਰ ਵਾਲੇ ਇਹਦੇ ਵਿੱਚ ਪਾ ਕੇ ਰੱਖ ਸਕਦੇ ਹੋ। ਹੋਰ ਵੀ ਤੁਸੀਂ ਇਕੱਲਾ ਇਹਨੂੰ ਵੀ ਢੱਕਣ ਲਗਾ ਕੇ ਇੱਦਾਂ ਰੱਖ ਸਕਦੇ ਹੋ, ਬਟ ਜੇ ਤੁਹਾਡੇ ਕੋਲ ਹੋਰ ਵੀ ਕੋਈ ਚਮਚੇ ਵਗੈਰਾ ਹੋ ਗਏ ਜਾਂ ਕੜਛੀਆਂ ਜਾਂ ਹੋਰ ਕੁਛ ਚਾਹ ਪਾਉਣੀ ਫਾਲਤੂ ਦੇ, ਉਹ ਤੁਸੀਂ ਇਹਦੇ ਵਿੱਚ ਪਾ ਕੇ ਅਤੇ ਇੱਦਾਂ ਰੱਖ ਸਕਦੇ ਹੋ ਢੱਕਣ ਵਗੈਰਾ ਲਗਾ ਕੇ। ਅਤੇ ਮੈਂ ਕਿੰਨਾ ਜ਼ਿਆਦਾ ਸਮਾਨ ਇਹਦੇ ਵਿੱਚ, ਇੱਕ ਡੱਬੇ ਦੇ ਵਿੱਚ ਕਿੰਨਾ ਕੰਟੇਨਰ 'ਚ ਇੰਨਾ ਜ਼ਿਆਦਾ ਸਮਾਨ ਆ ਗਿਆ ਸੀ ਨਾ, ਬਹੁਤ ਜ਼ਿਆਦਾ। ਅਤੇ ਜਿਹੜੀ ਇੱਕ ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਇੱਥੇ ਮੈਂ ਮਤਲਬ ਟ੍ਰਿਕ ਇਹ ਫੋਲੋ ਕੀਤੀ ਸੀਗੀ, ਬਟ ਮੈਨੂੰ ਇੰਨੀ ਵਧੀਆ ਨਹੀਂ ਲੱਗੀ, ਜਿਹਦਾ ਕੁੱਕਰ ਦੇ ਉੱਤੇ ਰੋਟੀ ਬਣਾਉਣ ਵਾਲੀ ਟ੍ਰਿਕ, ਅਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਆਹ ਮੈਂ ਪਹਿਲਾਂ ਰੋਟੀ ਉਹਦੇ 'ਤੇ, ਫਿਰ ਅੱਧੀ ਕੱਚੀ ਸੀ ਨਾ, ਚੁੱਲ੍ਹੇ 'ਤੇ ਰਾੜੀ, ਉਹਤੇ ਸੋਰੀ ਗੈਸ 'ਤੇ ਰਾੜੀ ਸੀਗੀ, ਫਿਰ ਇਹਦੇ 'ਤੇ ਰੱਖੀ। ਇਹ ਟ੍ਰਿਕ ਬਿਲਕੁਲ ਫੇਲ ਹੈ, ਹੈ ਨਾ। ਅਤੇ ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਇਹ ਟ੍ਰਿਕ ਹੈਗੀ ਆਪਣੇ ਘਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹ ਰੂਈ ਵਗੈਰਾ ਕੱਪੜੇ ਦੇ ਉੱਤੇ ਆ ਜਾਂਦੀ ਹੈ, ਤਾਂ ਆਪਾਂ ਇਹਨੂੰ ਕਿਤਨੀ ਆਸਾਨੀ ਨਾਲ ਸਾਫ਼ ਕਰ ਸਕਦੇ ਹਾਂ ਲੋਹੇ ਦੇ ਕੂਚੇ ਨਾਲ। ਅਤੇ ਬਾਕੀ ਇਹ ਕੰਮ ਕਰਦਾ, ਪਰ ਥੋੜ੍ਹਾ ਜਿਹਾ ਮਿਹਨਤ ਦਾ ਕੰਮ ਹੈ, ਮਤਲਬ ਥੋੜ੍ਹਾ ਜਿਹਾ ਟਾਈਮ ਕਾਫੀ ਆਪਣਾ ਲੱਗਦਾ, ਤਾਂ ਇਹ ਸਾਰੀ ਰੂਈ ਬਿਲਕੁਲ ਸਾਫ਼ ਹੋ ਜਾਂਦੀ ਹੈ। ਅਤੇ I hope ਤੁਹਾਨੂੰ ਇਹ ਵਾਲੀ ਟ੍ਰਿਕ ਵਧੀਆ ਲੱਗੀ ਹੋਊਗੀ, ਹੈ ਨਾ। ਵਧੀਆ ਲੱਗੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆ ਜੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਅਤੇ ਚਲਿਏ ਅਗਲੀ ਟ੍ਰਿਕ ਵੱਲ ਚੱਲਦੇ ਹਾਂ।
ਅਤੇ ਜਿਹੜੀ ਅਗਲੀ ਟ੍ਰਿਕ ਹੈਗੀ, ਸਾਬਣ ਦੇ ਵੇਸਟ ਇੱਦਾਂ ਦੇ ਲਿਫਾਫੇ ਸਾਡੇ ਕੋਲ ਹੁੰਦੇ ਆ ਅਤੇ ਆਪਾਂ ਇਹਨਾਂ ਨੂੰ ਸਿੱਟ ਦਿੰਦੇ ਆ ਜਾਂ ਸਾੜ ਦਿੰਦੇ ਆ, ਬਟ ਇਹਦਾ ਨਵੀਂ ਤਰੀਕਾ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ ਅੰਦਰਲੇ ਜਿਹੜੇ ਜਿਹ 'ਚ ਸਾਬਣ ਲਪੇਟਿਆ ਹੁੰਦਾ, ਉਹ ਮੈਂ ਇਹਦਾ ਉਹ ਕੱਢ ਲਿਆ ਅਤੇ ਇਹਨੂੰ ਬਸ ਮੈਂ ਕੱਟ ਕਰ ਲੈਣਾ ਪੇਪਰ ਨੂੰ। ਹੁਣ ਪੇਪਰ ਨੂੰ ਕੱਟ ਕਰਨ ਤੋਂ ਬਾਅਦ ਚੱਲਦੇ ਹਾਂ ਆਪਾਂ ਆਪਣੀ ਅਲਮਾਰੀ ਵਾਲੀ ਸਾਈਡ ਅਤੇ ਇੱਥੇ ਕੱਪੜੇ ਵਗੈਰਾ ਜਿਹੜੇ ਆਪਾਂ ਤੈਅ ਲਗਾ ਕੇ ਰੱਖੇ ਹੁੰਦੇ ਆ, ਆਪਾਂ ਉਹਨਾਂ ਦੇ ਵਿੱਚ ਇਹਨਾਂ ਨੂੰ ਰੱਖ ਦੇਣਾ। ਇੱਦਾਂ ਨਾਲ ਕੱਪੜੇ 'ਚ ਸਮੈਲ ਬਿਲਕੁਲ ਨਹੀਂ ਆਉਂਦੀ ਹੈ। ਤੁਸੀਂ ਬੈੱਡ ਬੋਕਸ 'ਚ ਵੀ ਰੱਖ ਸਕਦੇ ਹੋ ਅਤੇ ਬਸ ਖੁਸ਼ਬੂ ਹੀ ਰਹੂਗੀ ਤੁਹਾਡੀ ਅਲਮਾਰੀ ਦੇ ਵਿੱਚ। ਅਤੇ ਇੱਧਰਲੇ ਬੰਨੇ ਰੱਖਣ ਤੋਂ ਬਾਅਦ ਉੱਧਰ ਮੇਰੇ ਦੁਪੱਟੇ ਵਗੈਰਾ ਪਏ ਸੀ, ਬਸ ਮੈਂ ਉਹਨਾਂ ਦੇ ਵਿੱਚ ਰੱਖ ਦਿੱਤੇ ਸੀਗੇ। ਅਤੇ ਜਿਹੜੇ ਪੈਂਟ ਕੋਟ ਪਏ ਹੋਏ ਸੀਗੇ ਬੱਚਿਆਂ ਦੇ ਜਾਂ ਸਰਦਾਰ ਜੀ ਹੋਰਾਂ ਦੇ, ਉਹਦੇ ਵਿੱਚ ਵੀ ਮੈਂ ਇਹਨਾਂ ਨੂੰ ਪਾ ਦਿੱਤਾ ਅਤੇ ਯਕੀਨ ਮੰਨੋ ਬਹੁਤ ਵਧੀਆ ਸਮੈਲ ਸਮੈਲ ਆਉਂਦੀ ਹੈ ਕੱਪੜਿਆਂ 'ਚ। Thanks for watching.